ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਕੱਲ੍ਹ ਵੀ ਵੀਡੀਓ ਬਣਾਈ ਸੀ ਜੀ, ਪਰਸੋਂ ਵੀ ਬਣਾਈ ਸੀ ਤੇ ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਂਦੇ ਆ ਜੀ। ਅੱਜ ਤੁਹਾਨੂੰ ਆਹ ਦੋ ਮੇਨ ਮੱਝਾਂ ਆਪਾਂ ਦਿਖਾਉਂਦੇ ਆ। ਇਹ 5-6 ਦਿਨ ਖੜਦੀ ਆ ਸੂਣ ਦੇ ਵਿੱਚ। ਤੇ ਆਹ ਝੋਟੀ ਜਿਹੜੀ ਆ, ਇਹ 8 ਮਹੀਨਿਆਂ ਦੇ ਲਗਭਗ ਗੱਭਣ ਤੇ ਜਮਾਂ ਗੋਲ ਸਿੰਗ ਦੀ ਤੇ ਬਹੁਤ ਚੰਗੀ ਝੋਟੀ, 8 ਮਹੀਨਿਆਂ ਦੇ ਲਗਭਗ ਗੱਭਣ ਤੇ 2-2.5 ਕਿਲੋ ਦੁੱਧ। ਥਣ ਵੀ ਵਿਖਾਲਦੀ ਆ ਜੀ, ਥਣ ਪਾਸ ਕਰਾ ਦੂਗੀ। ਬਹੁਤ ਚੰਗੀ ਝੋਟੀ ਆ, ਜੈਡ ਬਲੈਕ ਆ, ਸਾਰੇ ਸਰੀਰ ਤੇ ਵਾਲ ਨਹੀਂ ਕੋਈ ਚਿੱਟਾ ਹੈਗਾ ਤੇ ਪੂਰੀ ਸਾਂਭੀ ਪਲੀ ਆ ਝੋਟੀ ਜੀ। ਤੇ ਵਿਖਾਲੀਏ ਜੀ ਤੁਹਾਨੂੰ, ਆ ਲਓ ਜੀ। ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ ਤੇ ਸਵਾਗਤ ਹੈ ਜੀ ਤੁਹਾਡਾ Onkar dairy farm ਤੇ। ਤੇ ਧੰਨਵਾਦ ਆ ਤੁਹਾਡਾ ਦਿਲੋਂ, ਤੁਸੀਂ ਇੰਨਾ ਪਿਆਰ ਦੇ ਰਹੇ ਜੋ। ਲਗਾਤਾਰ ਵੀਡੀਓ ਪਾਉਂਦੇ ਆ ਤੇ ਲਗਾਤਾਰ ਹੀ ਪਿਆਰ ਦੇ ਰਹੇ ਆ। ਤੇ ਅੱਜ ਵੀਡੀਓ ਪਾਈ, ਅੱਜ ਵੀ ਆਪਣੇ ਕੋਲ ਮਾਲ ਜਿਹੜਾ ਵਿਕ ਗਿਆ। ਤੇ ਆਹ ਜਿਹੜੀ ਝੋਟੀ ਆ, ਜੈਡ ਬਲੈਕ ਆ, ਆਹ ਦੇਖੋ ਪੂਛ ਤੱਕ ਕਾਲੀ ਆ, ਦੂਸਰਾ ਸੂਆ ਜੇ ਸੂਗੀ ਪਲੂਣ ਹੀ। ਤੇ ਇਹ ਜਿਹੜੀ ਆ, ਇਹ 8 ਮਹੀਨੇ ਦੀ ਗੱਭਣ ਆ ਤੇ 2 ਕਿਲੋ 2.5 ਕਿਲੋ ਦੁੱਧ ਆ। ਥਣ ਵਿਖਾਲਦੀ ਆ, ਥਣਾਂ ਥੁਣਾਂ ਦੀ ਓਕੇ ਆ, ਅੱਠੀਂ ਪੈਰੀਂ ਚੋਂਦੇ ਆ। ਤੇ ਇਹ ਤੁਸੀਂ ਲਾ ਲਓ ਹਿਸਾਬ ਵੀ ਇੰਨੇ ਟਾਈਮ ਦੇ ਵਿੱਚ ਵੀ ਦੁੱਧ ਦੇ ਰਹੀ ਆ। ਮਹੀਂ ਚੰਗੀ ਆ ਤਾਂ 8 ਮਹੀਨਿਆਂ ਦੀ ਦੁੱਧ ਦੇ ਰਹੀ ਆ। ਹੁਣ ਤੇ ਇਹਦਾ ਛੱਡਣ ਦਾ ਟਾਈਮ ਆ। ਤੇ ਬਾਕੀ ਬਹੁਤ ਚੰਗੀ ਮਹਿੰ ਵਾ। ਜਾਇਜ਼ ਕੀਮਤ ਤੇ ਦੇਵਾਂ, ਜੇ ਕੋਈ ਸਾਂਭੂਗਾ ਭੈਣ ਭਰਾ, 2-2.5 ਮਹੀਨੇ ਜਿਹਨੂੰ ਸਾਂਭਣੀ ਪੈਂਦੀ ਆ ਤੇ 2-2.5 ਮਹੀਨੇ ਸਾਂਭਣ ਦਾ ਵੀ ਉਹਨੂੰ ਖਰਚਾ ਮਿਲੇਗਾ। ਅਸੀਂ ਉੱਦਾਂ ਨਹੀਂ ਦਿੰਦੇ। ਆ ਵੇਖੋ ਜੀ, ਪੂਰੀ ਰਾਜੀ, ਪੂਰੀ ਸਾਂਭੀ ਝੋਟੀ ਆ ਕਿਸੇ ਨੂੰ, ਉਹੋ ਜਿਹੀ ਝੋਟੀ ਨਹੀਂ ਆ। ਵਿਖਾ ਲਓ ਜੀ, ਵੱਡੀ ਝੋਟੀ ਆ, ਛੋਟੀ ਝੋਟੀ ਨਹੀਂ ਆ ਵੀਰ ਮੇਰਾ, ਕੋਈ ਛੋਟੀ ਸਮਝ ਕੇ ਨਾ ਆਵੇ। ਵੱਡੀ ਝੋਟੀ ਆ ਤੇ ਪੂਰੀ ਸਾਂਭੀ ਤੇ ਪੂਰੀ ਵਧੀਆ ਝੋਟੀ ਆ, ਕੋਈ ਉਹੋ ਜਿਹੀ ਝੋਟੀ ਨਹੀਂ ਆ। ਹਾਂ, ਤੇ ਜਾਇਜ਼ ਕੀਮਤ ਤੇ ਝੋਟੀ ਦਵਾਂਗੇ ਆਪਾਂ। ਝੋਟੀ ਜਿਹੜੀ ਆ, ਝੋਟੀ ਤੇ ਢੁੱਕੀ ਪਤਾ ਨਹੀਂ ਕਿੰਨੇ ਦੀ ਵਿਕੇ, ਕੋਈ ਆਪਦੀ ਸਮਝ ਨਾ ਲਵੇ। ਤੇ ਹੁਣ ਜਿਹੜੀ ਝੋਟੀ ਆਪਾਂ 65,000 ਦੀ ਦੇ ਦਾਂਗੇ, 65,000 ਚੋਂ 3000 ਛੋਟ ਕਰਾਂਗੇ। ਫਿਕਸ ਰੇਟ ਆ 62,000 ਦੀ, ਜੈਸ ਨੋ ਆ। ਜੇ ਕੋਈ ਸਾਂਭੂਗਾ ਤੇ ਉਹਦੇ ਪੱਲੇ ਵੀ ਕੁਝ ਪਾਊਗੀ, ਬਹੁਤਾ ਨਹੀਂ ਮੈਂ ਕਹਿੰਦਾ, ਤੇ 85,000 ਦੀ ਤੇ ਵਿਕਣ ਯੋਗ ਹੈ। ਬਾਕੀ ਕੋਈ ਆਪਣੀ ਸਮਝ ਲਵੇ। ਵੇਖ ਲਓ, ਫੇਰ ਵਿਖਾਲ ਦਿਓ, ਐਨ ਚੰਗੀ ਤਰ੍ਹਾਂ ਤਸੱਲੀ ਕਰਾ ਦਿਓ। ਬਹੁਤ ਚੰਗੀ ਝੋਟੀ ਹੈ ਜੀ। ਐ ਸਾਰੇ ਸਰੀਰ ਤੇ ਕੋਈ ਵਾਲ ਨਹੀਂ ਚਿੱਟਾ ਇੱਕ ਵੀ। ਵਿਖਾ ਲਓ, ਐ ਮਗਰ ਕਰਕੇ ਵਿਖਾ ਲਓ। ਥਣ ਲੇਵੇ ਦੀ ਕੋਈ ਬਾਈ ਨਹੀਂ, ਕੋਈ ਕੁਛ ਨਹੀਂ। ਹੁਣ ਫਿਰ ਤੋਕੜ ਦੇ ਹਿਸਾਬ ਨਾਲ ਤੋਕੜਾਂ ਵਾਲਾ ਲੇਵਾ, ਕਿਉਂਕਿ ਆਹ ਵੇਖ ਲਓ ਪੂਛ ਤੱਕ ਕਾਲੀ, ਕਿਉਂਕਿ ਹੁਣ ਗੱਭਣ ਆ 8 ਮਹੀਨੇ ਦੀ। ਤੇ ਆਹ ਜਿਹੜੀ ਆ ਜੀ, ਇਹ ਘੱਟੋ ਘੱਟ ਵੀ 10 ਦਿਨ ਖੜਦੀ ਆ, 10 ਲੈ ਜੇ, 10 ਤੋਂ ਘੱਟ ਲੈ ਜੇ। ਇਹ ਵੀ ਆਪਾਂ ਜਾਇਜ਼ ਕੀਮਤ ਤੇ ਦੇਵਾਂਗੇ। ਚੰਗੀ ਝੋਟੀ ਆ ਇਹ ਵੀ, ਕੋਈ ਉਹੋ ਜਿਹੀ ਝੋਟੀ ਨਹੀਂ ਆ। ਇਹ ਲਓ ਜੀ, ਵੇਖੋ ਜੀ, ਵਿਖਾ ਲਓ ਇਹਦੀ ਫੇਸ ਕੁਆਲਿਟੀ ਤੇ ਥਣ ਲੇਵਾ ਵਿਖਾ ਲਓ। ਥਣ ਇਹਦਾ ਵੇਖੋ, ਨੋਕ ਵਾਲਾ ਥਣ ਲੱਗਾ। ਕੁਆਲਿਟੀ ਵਿਖਾ ਲਓ ਝੋਟੀ ਦੀ ਜੀ, ਬਹੁਤ ਚੰਗੀ ਆ। ਲੇਵਾ ਲੂਵਾ ਵਿਖਾ ਲਓ ਜੀ ਨੇੜੇ ਕਰਕੇ।
ਵਿਖਾ ਲਓ ਲੇਵਾ ਲੂਆ, ਥਣ ਵਿਖਾ ਲਓ, ਕੁਆਲਿਟੀ।
ਲੈ ਜਾਓ ਜੀ।
ਇਹ ਵੀ ਆਪਾਂ ਜਾਇਜ਼ ਕੀਮਤ ਤੇ ਦੇਵਾਂਗੇ ਵੀਰ ਮੇਰਾ, ਜਿਹੜਾ ਕੋਈ ਜਾ ਕੇ ਸਾਂਭੂਗਾ ਤੇ ਉਹਦਾ ਘਰ ਪੂਰਾ ਕਰੇ। ਵੇਖੋ ਥਣ ਥੁਣ ਤੇ ਮਾੜਾ ਜਿਹਾ ਆ ਵੇਖਿਓ, ਇਹੋ ਜਿਹੀ ਝੋਟੀ ਨਹੀਂ ਆ। ਵੇਖੋ ਥਣ ਤੁਹਾਨੂੰ ਇਦਾਂ ਹੀ ਪਾਸ ਕਰਾ ਦੇਣੇ, ਕੋਈ ਉਹੋ ਜਿਹੀ ਛੰਡਾਰ ਨਹੀਂ ਹੈਗੀ। ਆ ਵੇਖੋ, ਇੱਕ ਰਹਿ ਗਿਆ, ਆ ਵਿਖਾ ਲਓ ਜੀ। ਤੇ ਬਸ ਬਸ ਕਮਲੀ ਆ, ਹੁਣ ਹਿੱਲਣਾ ਵੀ ਐ। ਥਣਾਂ ਥੁਣਾਂ ਦੀ ਓਕੇ ਆ। ਫੇਰ ਵਿਖਾ ਲਓ ਥਣ ਦੀ, ਥਣ ਲੇਵਾ ਵਿਖਾ ਲਓ ਹੈਂ।
ਉਹ ਚੁੱਕ।
ਕੋਈ ਜ਼ਿਆਦਾ ਦਿਨ ਨਹੀਂ ਖੜਦੀ। ਵਿਖਾ ਲਓ ਲੇਵਾ, ਇਧਰ ਮਗਰ ਕਰਕੇ ਵਿਖਾ ਲਓ ਜੀ। ਕੋਈ ਖਲੋ ਜਾਓ, ਖਲੋ ਜਾਓ। ਇਹ ਹੁਣ ਵਿਖਾ ਲਓ। ਠੀਕ ਆ?
ਹਾਂਜੀ।
ਹਾਂ, ਕੋਈ ਜ਼ਿਆਦਾ ਦਿਨ ਨਹੀਂ ਖੜਦੀ। ਇਹਦੀ ਕੀਮਤ ਜਿਹੜੀ ਆ, ਕੋਈ 70 75 ਨਹੀਂ ਜੇ, 65 ਵੀ ਨਹੀਂ ਜੇ, 60 ਵੀ ਨਹੀਂ ਜੇ, 60 ਤੋਂ ਵੀ 2000 ਘੱਟ ਦੇਵਾਂਗੇ, 58,000 ਦੀ। ਲੁੱਟ ਲਓ ਮੇਲੇ, ਨਜ਼ਾਰੇ ਹੀ ਅੱਜ ਦੋਵਾਂ ਦੇ ਹੀ। ਆ ਵੀ ਤੋਕੜ ਗੱਭਣ ਸਿਰੇ ਦੀ ਮੈਂਹ, ਤੇ ਆਹ ਜਿਹੜੀ ਆ ਇਹ ਵੀ ਜਮਾਂ ਮੁਫਤ ਦੇ ਭਾਅ, ਤੋਕੜਾਂ ਵਾਲਾ ਭਾਅ ਵਾ। 50 55 ਦੀਆਂ, 60 ਦੀਆਂ ਤੋਕੜਾਂ ਇਹਦੇ ਨਾਲ ਦੀਆਂ ਵੇਚਦੀਆਂ। ਤੇ ਢੁੱਕੀ ਮੈਂਹ ਵੇਖ ਲਓ, ਵੇਖ ਲਓ ਲੇਵਾ, ਥਣ ਲੇਵਾ ਵੇਖ, ਵਿਖਾ ਲਓ, ਐ ਤਸੱਲੀ ਕਰਾਓ ਵੀਰ ਭਰਾਵਾਂ ਦੀ। ਵੇਖੋ ਜੀ, ਪੂਰੀ ਚੰਗੀ ਮੈਂਹ ਵਾ। ਫੇਸ ਕੁਆਲਿਟੀ ਐ ਚੰਗੀ ਤਰ੍ਹਾਂ ਵਿਖਾ ਲਓ ਇਹਨਾਂ ਦੀ। ਆ ਵੀ ਮੈਂਹ ਦੀ ਐ ਫੇਸ ਕੁਆਲਿਟੀ ਵਿਖਾ ਲਓ, ਠੀਕ ਹੈ ਮੈਂਹ, ਕੋਈ ਕਮੀ ਤੇ ਨਹੀਂ ਆ। ਇਹ ਖਲੋ ਜੋ, ਇਹ ਵਿਖਾ ਲਓ ਇੱਧਰ ਨੂੰ, ਵੇਖੋ ਫੇਸ ਕੁਆਲਿਟੀ, ਕੋਈ ਕਮੀ ਨਹੀਂ ਐ, ਪੂਰੀਆਂ ਵਧੀਆ ਮਈਆਂ। ਉਧਰ ਦੀ ਝੋਟੀ ਆ, ਦੇਸੀ ਝੋਟੀ ਨਹੀਂ ਆ, ਇਹਦੀ ਤੇ ਗਰੰਟੀ ਆ। ਤੇ ਇੱਕ ਆਹ ਮੈਂਹ ਵਿਖਾ ਲਓ, ਇਹ ਮੈਂਹ ਜਿਹੜੀ ਇਹਨੂੰ ਸੂਈ ਨੂੰ ਹੋਇਆ ਤੀਸਰਾ ਦਿਨ ਅੱਜ, ਤੇ ਆਹ ਕੱਟੀ ਆ ਜੀ ਇਹਦੇ ਮਗਰ। ਤੇ ਥਣ ਲੇਵੇ ਦੀ ਵਿਖਾ ਲਓ ਵਿੱਥ ਕਿਤੇ, ਚਵਾਂ ਥਣਾਂ ਦੀ ਵਿੱਥ ਵਿਖਾ ਲਓ, ਜਿੱਦਾਂ ਥੰਮ ਲਾਏ ਆ। ਮਗਰੋਂ ਵੀ ਵਿਖਾ ਲਿਓ, ਖੋਲ ਕੇ ਤੇ ਨਹੀਂ ਮੈਂਹ ਆ। ਵੇਖੋ ਲੇਵਾ, ਲੇਵਾ ਵੇਖੋ, ਚਵਾਂ ਥਣਾਂ ਦੀ ਵਿਰਲ ਵੇਖੋ, ਵੇਖੋ ਲੇਵਾ, HF ਗਾਂ ਵਰਗਾ ਲੇਵਾ ਵਾ। ਤੇ ਬਹੁਤ ਚੰਗੀ ਮੈਂਹ ਵਾ ਜੀ ਇਹ। ਤੇ ਇਹ ਜਿਹੜੀ ਮਹੀਂ ਆ, ਇਹਦੀ ਕੀਮਤ ਅੱਜ ਦੇ ਦਿਨ ਦੇ ਵਿੱਚ ਨਹੀਂ ਆਪਾਂ ਕਰਦੇ, ਕਿਉਂਕਿ ਇਹ 15 ਕਿਲੋ ਵਾਲੀ ਅਸਲ ਮੈਂਹ ਵਾ। ਤੇ 15 ਕਿਲੋ ਦੁੱਧ ਤਿਆਰ ਹੋਇਆ ਤੇ ਕੀਮਤ ਇਹਦੀ ਕਰਨੀ।
ਤੋਰੋ ਜੀ।
ਤੋਰੋ, ਵਿਖਾ ਲਓ, ਵਿਖਾ ਲਓ ਜੀ।
ਵਿਖਾ ਲਓ ਜੀ ਲੇਵਾ ਮਗਰ ਕਰਕੇ ਕੈਮਰਾ। ਬਾਹਰ ਨੂੰ ਤੋਰਦੇ ਫਿਰ। ਦੇਖੋ, ਦੇਖੋ ਚੋਣ ਕਰੀ। ਦੇਖੋ, ਇਹ ਉਹੋ ਜਿਹੀਆਂ ਮੱਝਾਂ ਨਹੀਂ ਆ, ਚੋਣ ਇਹਦੀ ਮੋਟਰ ਹੀ ਲੱਗੀ ਹੋਊਗੀ। ਲੇਵਾ ਲੂਵਾ ਵਿਖਾ ਲਓ ਇਹਦਾ ਮਗਰ ਕਰਕੇ। ਠੀਕ ਆ ਲੇਵਾ। ਇਹ ਅਸਲ 15 ਕਿਲੋ ਵਾਲੀ ਮਹੀਂ ਆ। ਲੇਵਾ ਵਿਖਾ ਲਓ ਇਹਦਾ। ਕੱਟੀ ਮਗਰ ਇਹਦੇ ਬਹੁਤ ਸੋਹਣੀ।
ਕੀਮਤ ਤੇਰੀ ਅੱਜ ਨਹੀਂ ਦੱਸਣੀ?
ਕੀਮਤ ਇਹਦੀ ਹੁਣ ਦੁੱਧ 15 ਕਿਲੋ ਕਰੂਗੀ ਤਿਆਰ ਤਾਂ ਫੇਰ ਲੋਕਾਂ ਨੂੰ ਚਵਾਵਾਂਗੇ ਵੀ। ਜੇ ਹੁਣ ਕਿਸੇ ਨੇ ਪੁੱਛਣੀ ਤਾਂ ਹੁਣ ਫੋਨ ਤੇ ਕੋਈ ਪੁੱਛ ਲੇ, ਕਿਉਂਕਿ ਹੁਣ 10 ਕਿਲੋ ਬੋਲਾ ਵਾ ਤੇ 15 ਕਿਲੋ ਦੁੱਧ ਤਿਆਰ ਹੋਵੇ ਤਾਂ ਫੇਰ ਹੀ ਕੀਮਤ ਦੱਸਦੇ ਵੀ ਚੰਗੇ ਲੱਗਦੇ ਆ। ਵੇਖੋ ਲੇਵੇ ਆਵਾਜ਼ ਨਹੀਂ, 10 ਕਿਲੋ ਬੋਲਾ ਵਾ। ਪੂਰੀ ਵੱਡੀ ਝੋਟੀ ਹੈ ਜੀ, ਛੋਟੀ ਨਹੀਂ ਆ। ਆਹ ਕੱਟੀ ਜੇ ਇਹਦੇ ਮਗਰ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ, ਇੰਨਾ ਵੀਡੀਓ ਨੂੰ ਪਿਆਰ ਦੇਣ ਡੇ ਆ। ਤੇ ਵੀਡੀਓ ਬਹੁਤ ਵਧੀਆ, ਬਾਬੇ ਦੀ ਮਿਹਰ ਆ। ਅੱਜ ਕੱਲ੍ਹ ਵੀਡੀਓ ਬਣਾਈ ਸੀ, ਅੱਜ ਚੜ੍ਹਾਈ ਸੀ ਤੇ ਅੱਜ ਮਾਲ ਵਿਕ ਗਿਆ। ਤੇ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਕੰਮ ਚੱਲਣ ਡਿਆ। ਪੂਰੀ ਬਾਬੇ ਦੀ ਵਧੀਆ ਮਿਹਰ ਆ। ਤੇ ਨਾਮ ਮੇਰਾ ਉਂਕਾਰ ਸਿੰਘ ਆ, ਪਿੰਡ ਘੋਗਾ ਵਾ, ਤਹਿਸੀਲ ਬਟਾਲਾ ਵਾ, ਜ਼ਿਲ੍ਹਾ ਗੁਰਦਾਸਪੁਰ ਆ। ਨੰਬਰ ਆ 9779283441, 9779283441। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਆ ਤੁਹਾਡਾ, ਇੰਨਾ ਪਿਆਰ ਦੇ ਰਹੇ ਜੋ, ਦਿਲੋਂ ਧੰਨਵਾਦ ਆ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ ਅੱਜ ਸਾਰਿਆਂ ਨੂੰ।